ਵੱਖਰਾ ਉਪਰਾਲਾ ਕੀਤਾ ਗਿਆ ਹੈ ਕਿ ਇੱਕ ਵੈਸੇ ਤਾਂ ਇਹਨੂੰ ਆਪਾਂ ਜੁਗਾੜ ਹੀ ਕਵਾਂਗੇ, ਪਰ ਕਾਰਗਰ ਸਾਬਤ ਹੁੰਦਾ ਹੈ। ਚਾਈਨਾ ਦੀ ਡੋਰ ਅਚਾਨਕ ਸਾਹਮਣੇ ਆਉਂਦੀ ਹੈ ਤਾਂ ਨੁਕਸਾਨ ਹੈ ਜਿਹੜਾ ਕਿਸੇ ਤਰੀਕੇ ਦਾ ਵਾਹਨ ਚਾਲਕ ਦੇ ਉੱਪਰ ਨਹੀਂ ਪਹੁੰਚਦਾ।
ਸਰ, ਇਹ ਜੁਗਾੜ ਨੂੰ ਇਹ ਨਾ ਪ੍ਰੈਕਟੀਕਲੀ ਵੈਸੇ 8-9 ਸਾਲ ਹੋ ਗਏ ਨੇ ਗੁਜਰਾਤ 'ਚ ਚੱਲ ਰਿਹਾ ਤੇ ਮੈਂ ਗੁਜਰਾਤ 'ਚ ਇਹ ਚੀਜ਼ ਦੇਖੀ ਸੀਗੀ ਤੇ ਮੇਰਾ ਪਿਛਲੇ ਸਾਲ ਵੀ ਵੈਸੇ ਮਨ ਸੀ ਇਹ ਚੀਜ਼ ਮੈਂ ਕਰਾਂ, ਕਿਉਂਕਿ ਜਦੋਂ ਅਸੀਂ ਛੋਟੇ ਸੀ ਪਹਿਲਾਂ ਲੋਹੜੀ ਤੁਹਾਨੂੰ ਖੁਸ਼ੀ ਹੁੰਦੀ ਸੀ, ਹੁਣ ਡਰ ਲੱਗਦਾ। ਦੇਖਿਆ ਮੈਂ ਛੋਟੇ ਛੋਟੇ ਬੱਚੇ, ਜੇ ਤੁਸੀਂ ਸਰਚ ਵੀ ਕਰੋਗੇ ਤੇ 70 70 80 80 ਟਾਂਕੇ ਲੱਗ ਰਹੇ ਨੇ ਤੇ ਸਾਡੇ ਕੋਲ ਹੀ ਖੜੇ ਨੇ।
ਇਹ ਮੇਰੇ ਆਹ ਡੋਰ ਫਿਰੀ ਸੀ ਤੇ ਮੈਂ ਸਿਲਾਈ ਕਰਕੇ ਕੀਤਾ ਇਹਨੂੰ। ਆਹ ਦੇਖੋ।
ਸਵਿਗੀ ਦਾ ਕੰਮ ਕਰਦੇ ਨੇ, ਰੋਜ਼ੀ ਰੋਟੀ ਕਮਾਉਣ ਦੇ ਲਈ ਘਰੋਂ ਨਿਕਲਦੇ ਨੇ, ਘੁੰਮਣ ਲਈ ਨਹੀਂ ਨਿਕਲਦਾ ਬੰਦਾ। ਉਹ ਉੜੀਸਾ ਤੋਂ ਵਾਪਿਸ ਆ ਰਹੀ ਸੀ, ਬੱਸ ਸਟੈਂਡ ਸਿਰਫ ਘਰ ਜਾ ਰਹੀ, ਆਪਣੇ ਬ੍ਰਦਰ ਉਹਦਾ ਲੈਣ ਆਇਆ ਸੀ ਤੇ ਮੈਨੂੰ ਉੱਥੋਂ ਹੀ ਥੋੜ੍ਹਾ ਜਿਹਾ ਹੋਇਆ, ਉਹਦੇ ਡੋਰ ਫਿਟ ਕੇ ਉਹਦੀ ਜੀਭ ਕੱਟੀ ਗਈ ਤੇ ਮੈਂ ਉਹਦੀ ਮਦਰ ਦਾ ਇੰਟਰਵਿਊ ਦੇਖਿਆ, ਉਹਦੀ ਮਦਰ ਕਹਿ ਰਹੇ ਸੀਗੇ ਕਿ ਮੈਂ ਆਪਣੇ ਘਰ ਦੀ ਪੇਪਰ ਰੱਖ ਕੇ ਗਹਿਣੇ ਤੇ ਆਪਣੀ ਬੇਟੀ ਦਾ ਇਲਾਜ ਕਰਾਇਆ। ਇਹ ਬੰਦਾ ਇੱਕ ਇੱਕ ਇੰਜਰਡ ਨਹੀਂ ਹੁੰਦਾ, ਪੂਰਾ ਪਰਿਵਾਰ ਇੰਜਰਡ ਹੋ ਜਾਂਦਾ।
से ऐसा है कि सामने से तो बच जाएंगे।
ਜਿਸ ਤਰ੍ਹਾਂ ਲੋਹੜੀ ਦੇ ਤਿਉਹਾਰ ਨੂੰ ਦਿਨ ਕੁਝ ਹੀ ਰਹਿ ਗਏ ਨੇ ਤੇ ਪੰਜਾਬ ਦੇ ਵਿੱਚ ਪਤੰਗਬਾਜ਼ੀ ਦੇ ਨੌਜਵਾਨ ਕਾਫੀ ਸ਼ੌਕੀਨ ਹੁੰਦੇ ਨੇ, ਪਰ ਜਦੋਂ ਦੀ ਚਾਈਨਾ ਡੋਰ ਦੀ ਆਮਦ ਹੋਈ ਹੈ ਉਸ ਤੋਂ ਬਾਅਦ ਉਸ ਡੋਰ ਦੀ ਵਜ੍ਹਾ ਨਾਲ ਕਾਫੀ ਹਾਦਸੇ ਹੁੰਦੇ ਨੇ, ਸੜਕ ਤੇ ਐਕਸੀਡੈਂਟ ਦੇਖਣ ਨੂੰ ਮਿਲਦੇ ਨੇ। ਪਰ ਅੱਜ ਅੰਮ੍ਰਿਤਸਰ ਦੇ ਨੌਜਵਾਨਾਂ ਨੇ ਕੁਝ ਵੱਖਰਾ ਉਪਰਾਲਾ ਕੀਤਾ ਹੈ ਕਿ ਜਿਸ ਦੇ ਨਾਲ ਜੇਕਰ ਚਾਈਨਾ ਦੀ ਡੋਰ ਰਸਤੇ ਦੇ ਵਿੱਚ ਜਾਂਦੇ ਅਚਾਨਕ ਜਿਵੇਂ ਗਲੇ ਤੇ ਕੱਟ ਲੱਗਦੇ, ਅਸੀਂ ਕਈ ਹਾਦਸੇ ਦੇਖੇ ਨੇ ਕਿ ਲੋਕਾਂ ਦੀ ਗਹਿਰੇ ਜਿਹੜੇ ਜ਼ਖਮ ਨੇ ਉਹ ਗਰਦਨ ਤੇ ਲੱਗ ਜਾਂਦੇ ਨੇ, ਬਾਂਹ ਤੇ ਟੁੱਕ ਲੱਗ ਜਾਂਦਾ ਹੈ, ਕਈ ਤਰ੍ਹਾਂ ਦੇ ਜ਼ਖਮ ਨੇ ਚਾਈਨਾ ਡੋਰ ਦੇ ਨਾਲ ਹੁੰਦੇ ਨੇ। ਪਰ ਇਹ ਨੌਜਵਾਨਾਂ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ ਕਿ ਇੱਕ ਵੈਸੇ ਤਾਂ ਇਹਨੂੰ ਆਪਾਂ ਜੁਗਾੜ ਹੀ ਕਵਾਂਗੇ, ਪਰ ਕਾਰਗਰ ਸਾਬਤ ਹੁੰਦਾ ਹੈ। ਜਦੋਂ ਚਾਈਨਾ ਦੀ ਡੋਰ ਅਚਾਨਕ ਸਾਹਮਣੇ ਆਉਂਦੀ ਹੈ ਤਾਂ ਨੁਕਸਾਨ ਹੈ ਜਿਹੜਾ ਕਿਸੇ ਤਰੀਕੇ ਦਾ ਵਾਹਨ ਚਾਲਕ ਦੇ ਉੱਪਰ ਨਹੀਂ ਪਹੁੰਚਦਾ, ਕਿਉਂਕਿ ਜਿਸ ਤਰ੍ਹਾਂ ਦੇਖੋ ਤੁਸੀਂ ਕਿ ਐਕਟਿਵਾ ਦੇ ਅੱਗੇ ਇਹ ਲੱਗ ਗਿਆ ਤਾਂ ਹੁਣ ਜੇਕਰ ਡੋਰ ਆਏਗੀ ਤਾਂ ਸਿੱਧਾ ਇੱਥੇ ਟਕਰਾਏਗੀ, ਵਿਅਕਤੀ ਨੂੰ ਕੋਈ ਵੀ ਜਿਹੜਾ ਵਾ ਚਲਾਉਣ ਵਾਲੇ ਨੂੰ, ਡਰਾਈਵਰ ਨੂੰ ਕੋਈ ਵੀ ਜਿਹੜਾ ਨੁਕਸਾਨ ਹੈ ਉਹ ਨਹੀਂ ਹੋਏਗਾ। ਤਾਂ ਨੌਜਵਾਨਾਂ ਦੀ ਇੱਕ ਵੱਖਰੀ ਪਹਿਲ, ਵੱਖਰਾ ਉਪਰਾਲਾ ਅੰਮ੍ਰਿਤਸਰ ਦੇ ਵਿੱਚ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖੋ ਕਿ ਜਿਹੜੇ ਹੈ ਹੁਣ ਐਕਟਿਵਾ ਤੇ ਇਸ ਨੂੰ ਲਗਾ ਦਿੱਤਾ ਗਿਆ। ਗੱਲਬਾਤ ਕਰਾਂਗੇ ਸਭ ਤੋਂ ਪਹਿਲੇ। ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਿਤੇਸ਼ ਰਾਣਾ ਹੈ ਜੀ।
ਰਿਤੇਸ਼ ਜੀ, ਕਿਸ ਤਰ੍ਹਾਂ ਇਹ ਆਈਡੀਆ ਆਇਆ ਜੀ ਜੋ ਅਸੀਂ ਦੇਖ ਰਹੇ ਹਾਂ ਤੁਸੀਂ ਤਾਰ ਲਗਾ ਕੇ ਡੋਰ ਤੋਂ ਬਚਣ ਦੇ ਲਈ ਇੱਕ ਜੁਗਾੜ ਕੀਤਾ ਤਿਆਰ?
ਸਰ, ਇਹ ਜੁਗਾੜ ਨੂੰ ਇਹ ਨਾ ਪ੍ਰੈਕਟੀਕਲੀ ਵੈਸੇ 8-9 ਸਾਲ ਹੋ ਗਏ ਨੇ ਗੁਜਰਾਤ 'ਚ ਚੱਲ ਰਿਹਾ ਤੇ ਮੈਂ ਗੁਜਰਾਤ 'ਚ ਇਹ ਚੀਜ਼ ਦੇਖੀ ਸੀਗੀ ਤੇ ਮੇਰਾ ਪਿਛਲੇ ਸਾਲ ਵੀ ਵੈਸੇ ਮਨ ਸੀ ਇਹ ਚੀਜ਼ ਮੈਂ ਕਰਾਂ, ਪਰ ਇਨੀਸ਼ੀਏਟ ਕਰਨ ਲਈ ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ, ਮੈਂ ਧੀਰਜ ਜੀ ਨਾਲ ਗੱਲ ਕੀਤੀ ਕਿ ਧੀਰਜ ਜੀ ਲੋਹੜੀ ਕੋਲ ਹੈ, ਕਿਉਂਕਿ ਜਦੋਂ ਅਸੀਂ ਛੋਟੇ ਸੀ ਪਹਿਲਾਂ ਲੋਹੜੀ ਤੁਹਾਨੂੰ ਖੁਸ਼ੀ ਹੁੰਦੀ ਸੀ, ਹੁਣ ਡਰ ਲੱਗਦਾ।
ਲੋਹੜੀ ਦਾ ਤਿਉਹਾਰ ਕੋਲ ਆ ਰਿਹਾ, ਪਰ ਸਾਨੂੰ ਹੁਣ ਉਹਨਾਂ ਡਰ ਲੱਗਦਾ ਹੈ ਕਿ ਕਿਤੇ ਰਸਤੇ 'ਚ ਜਾਂਦੇ ਵੇਲੇ ਕੋਈ ਡੋਰ ਨਾ ਫਿਰ ਜੇ ਜਾਂ ਕੋਈ ਹਾਦਸਾ ਨਾ ਹੋ ਜੇ। ਤੇ ਜਦੋਂ ਮੈਂ ਇਹ ਚੀਜ਼ ਦੇਖਿਆ ਤੇ ਫਿਰ ਮੇਰੇ ਫਰੈਂਡਸ ਨੇ ਅਹਿਮਦਾਬਾਦ ਦੇ ਵਿੱਚ, ਮੈਂ ਉਹਨਾਂ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਮੈਨੂੰ ਚਾਹੀਦੇ ਨੇ ਪੀਸ ਇਹ ਵਾਲੇ, ਤੇ 100 ਪੀਸ ਹਜੇ ਅਸੀਂ ਮੰਗਵਾਏ ਨੇ, ਜਸਟ ਇੱਕ ਪਾਇਲਟ ਪ੍ਰੋਜੈਕਟ ਹੀ ਕਹਿ ਲਓ, ਦੇਖਣ ਲਈ ਕਿ ਕਿਸ ਤਰ੍ਹਾਂ ਇੰਪਲੀਮੈਂਟ ਹੁੰਦਾ, ਕੀ ਰਿਸਪੌਂਸ ਦਿੰਦੇ ਨੇ ਲੋਕੀ। ਉਸ ਤੋਂ ਬਾਅਦ ਇਹਨੂੰ ਖੁਦ ਵੀ ਇੱਥੇ ਰੈਡੀ ਕਰਵਾ ਸਕਦੇ, ਕੋਈ ਇੰਨਾ ਲੰਮਾ ਚੌੜਾ ਸਾਇੰਸ ਹੈ ਨਹੀਂ ਹੈ।
ਹੈ ਨਹੀਂ। ਇਹਦੇ ਵਿੱਚ ਖਰਚਾ ਕਿੰਨਾ ਆਉਂਦਾ ਸਭ ਤੋਂ ਪਹਿਲਾਂ?
ਵੈਸੇ ਮੈਂ ਅੰਮ੍ਰਿਤਸਰੋਂ ਪੁੱਛਿਆ, ਉਹਨਾਂ ਨੇ 300-350 ਰੁਪਏ ਦਾ ਖਰਚਾ ਦੱਸ ਰਹੇ ਸੀ। ਇਹ ਸਿਰਫ ਸਾਨੂੰ ਗੁਜਰਾਤ ਤੋਂ 50 ਰੁਪਏ ਦਾ ਪਿਆ।
ਤੇ ਗੱਲ ਕਰੀਏ ਤੇ ਤੁਸੀਂ ਸੇਵਾ ਦੇ ਨਾਤੇ ਕਰ ਰਹੇ ਹੋ ਜੀ?
ਸੇਵਾ ਦੇ ਸਰ, ਤੁਸੀਂ ਵੀ ਦੇਖਿਆ ਹੈਗਾ, ਮੈਂ ਛੋਟੇ ਛੋਟੇ ਬੱਚੇ ਜੇ ਤੁਸੀਂ ਸਰਚ ਵੀ ਕਰੋਗੇ ਤੇ 70 70 80 80 ਟਾਂਕੇ ਲੱਗ ਰਹੇ ਨੇ।
ਆਹ ਵੇਖੋ ਭਾਜੀ।
ਉਹ ਪੂਰਾ ਦਾ ਪੂਰਾ ਵਿਕਟਮ ਤੁਹਾਡੇ ਕੋਲ ਹੀ ਆ ਗਏ। ਚਲੋ ਅਸੀਂ ਗੱਲ ਹੀ ਕੀਤੀ ਹੈ ਤੇ ਸਾਡੇ ਕੋਲ ਹੀ ਖੜੇ ਨੇ।
ਇਹ ਮੇਰੇ ਆਹ ਡੋਰ ਫਿਰੀ ਸੀ ਤੇ ਮੈਂ ਸਿਲਾਈ ਕਰਕੇ ਕੀਤਾ ਇਹਨੂੰ। ਆਹ ਦੇਖੋ।
ਤਾਂ ਡੋਰ ਦਾ ਨਿਸ਼ਾਨ ਵੀ ਹੋਏਗਾ?
ਨਹੀਂ, ਉਹ ਜੈਕਟ ਫਟ ਗਈ, ਉਹ ਦੂਸਰੀ ਮੈਂ ਲਾ ਕੇ ਆਇਆ ਘਰ।
ਜੈਕਟ ਫਟ ਗਈ?
ਹਾਂਜੀ।
ਤੇ ਸਮਝਦੇ ਹੋ ਕਿ ਨੌਜਵਾਨਾਂ ਵੱਲੋਂ ਇੱਕ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਜੀ?
ਬਹੁਤ ਵਧੀਆ, ਆਹ ਦੇਖੋ।
ਤਾਂ ਦੇਖੋ ਤੁਸੀਂ ਕਿ ਇਹਨਾਂ ਦੇ ਵੱਲੋਂ ਇਹ ਮਫਲਰ ਓੜਿਆ ਗਿਆ ਸੀ, ਤਾਂ ਇਸ ਦੇ ਉੱਪਰ ਜਿਹੜਾ ਕੱਟ ਲੱਗਿਆ ਤਾਂ ਇਹਨਾਂ ਨੇ ਉਸ ਤੋਂ ਬਾਅਦ ਉਸ ਨੂੰ ਸੀਤਾ, ਪਰ ਇੱਕ ਵੱਡਾ ਜਿਹੜਾ ਹਾਦਸਾ ਹੁੰਦੇ ਬਚਾਅ ਹੋ ਗਿਆ, ਕਿਉਂਕਿ ਜਿਹੜੀ ਜੈਕਟ ਇਹਨਾਂ ਵੱਲੋਂ ਉਹ ਮੋਟੀ ਪਾਈ ਗਈ ਸੀ।
ਸਵਿਗੀ ਦਾ ਕੰਮ ਕਰਦੇ ਨੇ, ਰੋਜ਼ੀ ਰੋਟੀ ਕਮਾਉਣ ਦੇ ਲਈ ਘਰੋਂ ਨਿਕਲਦੇ ਨੇ, ਘੁੰਮਣ ਲਈ ਨਹੀਂ ਨਿਕਲਦਾ ਬੰਦਾ। ਇਹ ਵੀ ਤੁਸੀਂ ਦੇਖੋ ਸਰ, ਪ੍ਰੋਪਰਲੀ ਉਹ ਮਿਹਨਤ ਕਰ ਰਹੇ ਨੇ ਲੋਕ, ਕਿ ਆਪਣਾ ਕੋਈ ਸਿਰਫ ਹੁੰਦਾ ਨਾ ਕਿ ਸਿਰਫ ਇਹ ਨਹੀਂ ਕਿ ਕਿਸੇ ਗੇੜੀਆਂ ਸ਼ੇੜੀਆਂ ਮਾਰਨਾ, ਕਿ ਸਿਰਫ ਮਿਹਨਤ ਕਰਨ ਲਈ ਬੰਦਾ ਨਹੀਂ ਪਰ ਉਹ ਵੀ ਸੇਫ ਨਹੀਂ ਮਹਿਸੂਸ ਕਰ ਰਿਹਾ। ਇਹ ਚੀਜ਼ ਤੁਸੀਂ 10 ਬੰਦਿਆਂ ਨੂੰ ਖਿਲਾਰ ਲਓ, 10 ਤੋਂ ਤੁਹਾਨੂੰ 5 ਤੋਂ 6 ਬੰਦੇ ਕਹਿਣਗੇ ਸਾਡੇ ਡੋਰ ਲੱਗ ਚੁੱਕੀ ਹੈ। ਤੁਸੀਂ ਅੱਜ ਦੀ ਡੇਟ ਨੇ ਕਿਸੇ ਨੂੰ 5-6 ਬੰਦੇ ਖਿਲਾਰ ਕੇ ਜੀ ਪੁੱਛ ਲਓ, ਬੰਦਾ ਕਹੇਗਾ ਹਾਂ ਮੇਰੇ ਕਿਤੇ ਨਾ ਕਿਤੇ। ਕਿਉਂਕਿ ਮੈਂ ਇੱਕ ਚੀਜ਼ ਦੇਖੀ ਸੀਗੀ ਕਿ ਆਪਣਾ ਇੱਕ ਲੜਕੀ ਸੀ, ਸਪੋਰਟਸ ਪਰਸਨ ਹੈ, ਉਹਦਾ 3 ਦਿਨ ਬਾਅਦ ਕੰਪੀਟੀਸ਼ਨ ਸੀਗਾ। ਉਹ ਉੜੀਸਾ ਤੋਂ ਵਾਪਿਸ ਆ ਰਹੀ ਸੀ, ਬੱਸ ਸਟੈਂਡ ਸਿਰਫ ਘਰ ਜਾ ਰਹੀ, ਆਪਣੇ ਬ੍ਰਦਰ ਉਹਦਾ ਲੈਣ ਆਇਆ ਸੀ, ਤੇ ਮੈਨੂੰ ਉੱਥੋਂ ਹੀ ਥੋੜ੍ਹਾ ਜਿਹਾ ਹੋਇਆ, ਉਹਦੇ ਡੋਰ ਫਿਟ ਕੇ ਉਹਦੀ ਜੀਭ ਕੱਟੀ ਗਈ। ਤੇ ਮੈਂ ਉਹਦੀ ਮਦਰ ਦਾ ਇੰਟਰਵਿਊ ਦੇਖਿਆ, ਉਹਦੀ ਮਦਰ ਕਹਿ ਰਹੇ ਸੀਗੇ ਕਿ ਮੈਂ ਆਪਣੇ ਘਰ ਦੀ ਪੇਪਰ ਰੱਖ ਕੇ ਗਹਿਣੇ ਤੇ ਆਪਣੀ ਬੇਟੀ ਦਾ ਇਲਾਜ ਕਰਾਇਆ। ਇਹ ਬੰਦਾ ਇੱਕ ਇੱਕ ਇੰਜਰਡ ਨਹੀਂ ਹੁੰਦਾ, ਪੂਰਾ ਪਰਿਵਾਰ ਇੰਜਰਡ ਹੋ ਜਾਂਦਾ। ਇੱਕ ਬੰਦੇ ਦੇ ਡੋਰ ਨਹੀਂ ਵੱਜਦੀ। ਹੁਣ ਇਹ 2-3 ਦਿਨ ਪਹਿਲਾਂ ਤੁਸੀਂ ਦੇਖਿਆ ਸਰਦਾਰ ਜੀ ਦੇ ਵੱਜੀ ਫਲਾਈਓਵਰ 'ਤੇ ਡੋਰ, ਉਹ ਵੀ ਕਾਫੀ ਵਾਇਰਲ ਹੋ ਰਹੀ ਹੈ, 10 ਦਿਨ ਹੋਏ ਤੇ। ਬਟ ਉਸ ਤਰ੍ਹਾਂ ਦਾ ਕੰਡੀਸ਼ਨ ਜਿਹਦੇ ਲੱਗੀ ਹੋਏਗੀ, ਉਸ ਤਰ੍ਹਾਂ ਦੀ ਕੰਡੀਸ਼ਨ ਨਹੀਂ ਹੋਏਗੀ। ਬੰਦਾ ਅਵੇਅਰ ਹੋ ਜਾਏਗਾ ਕਿ ਮੇਰੇ ਅੱਗੇ ਕੋਈ ਨਾ ਕੋਈ ਚੀਜ਼ ਅੜ ਗਈ ਹੈ, ਸਮਾਂ ਮਿਲ ਜਾਂਦਾ, ਅਵੇਅਰ ਹੋ ਜਾਂਦਾ ਬੰਦਾ।
ਡੋਰ ਆ ਗਈ ਹੈ, ਬ੍ਰੇਕ ਲਗਾਉਣ ਦਾ ਸਮਾਂ ਮਿਲ ਜਾਂਦਾ।
ਇਸੇ ਲਈ ਬੈਂਡ ਕੀਤਾ ਅੱਗੋਂ ਗੁਜਰਾਤ ਦੇ। ਵੈਸੇ ਇਹ ਵੀ ਚੀਜ਼ ਅਸੀਂ ਇੱਥੇ ਕੀਤੀ ਚੇਂਜ। ਗੁਜਰਾਤ ਦੇ ਲੋਕ ਉਲਟਾ ਲਗਾਉਂਦੇ ਨੇ। ਇਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ, ਇਹ ਉਲਟੀ ਲੱਗਦੀ ਇੱਧਰ ਨੂੰ, ਉਹ ਪਿੱਛੇ ਕਿਸੇ ਹੋਰ ਦੇ
ਉਸ ਦਾ ਕੀ ਕਾਰਨ ਹੈ ਜੀ ਉਲਟਾ ਕਰਨ ਕੇ ਲਈ?
ਉਲਟਾ ਇਹ ਇੱਥੇ ਰੁਕ ਜਾਏਗਾ ਨਾ। ਉਹ ਤੇ ਹੋ ਗਿਆ ਕਿ ਆਪਣੇ ਮੁਸੀਬਤ ਹੀ ਮੁਸੀਬਤ ਆਪਣੇ ਕੋਲੋਂ ਛੱਡ ਕੇ ਦੂਸਰੇ ਤੇ ਪਾਤੀ ਨਾ ਤੁਸੀਂ। ਇੱਥੇ ਹੈਗਾ, ਤੁਸੀਂ ਰੋਕ ਦੋਗੇ ਤੁਸੀਂ ਇਹਨੂੰ, ਇਸ ਤੋਂ ਉੱਪਰ ਨਹੀਂ ਜਾਏਗੀ ਚੀਜ਼।
ਤਾਂ ਬਿਲਕੁਲ ਜਿਹੜੇ ਐਕਟਿਵਾ ਦੇ ਉੱਪਰ ਲਗਾਈ ਜਾ ਰਿਹਾ ਹੈ ਤਾਰ ਨੂੰ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਤੁਹਾਡਾ?
मेरा नाम सर जोगिंदर सिंह है।
ਕੀ ਕੰਮ ਕਰਦੇ ਹੋ ਤੁਸੀਂ?
मैं सर जोमेटो का काम करता हूँ।
ਸਰ, ਇਹਨਾਂ ਵੱਲੋਂ ਜਿਹੜੀ ਇਹ ਤਾਰ ਲਗਾਈ ਜਾ ਰਹੀ ਹੈ, ਤੁਸੀਂ ਅੱਜ ਕੱਲ੍ਹ ਲੋਹੜੀ ਦਾ ਤਿਉਹਾਰ ਕੋਲ ਆ ਰਿਹਾ ਤਾਂ ਡੋਰਾਂ ਕਾਫੀ ਸੜਕ ਤੇ ਜਾਂਦੇ ਅੱਗੇ ਆ ਜਾਂਦੀਆਂ ਨੇ। ਤੁਹਾਡੇ ਨਾਲ ਵੀ ਕੋਈ ਐਸਾ ਦਾ ਇੰਸੀਡੈਂਟ ਹੋਇਆ ਹੋਏਗਾ, ਡੋਰ ਅਚਾਨਕ ਸਾਹਮਣੇ ਆ ਗਈ, ਤੁਹਾਨੂੰ ਬ੍ਰੇਕ ਲਗਾਉਣੀ ਪਈ ਹੋਏ, ਮੁਸ਼ਕਲ ਹੋਈ ਹੋਏਗੀ?
ਹਾਲੇ ਤੱਕ ਫਿਲਹਾਲ ਤਾਂ ਅਭੀ ਤੱਕ ਬਚਾਅ ਰਿਹਾ ਕਾਫੀ, ਪਰ ਹਮਾਰੇ ਇੱਕ ਫਰੈਂਡ ਸੀਗੇ, ਉਹਦੇ ਉੱਤੇ ਲੱਗ ਗਈ ਸੀਗੀ ਅਤੇ ਹਾਂਜੀ, ਉਹਨਾਂ ਦੀ ਕੋਟ ਵੀ ਫਟ ਗਿਆ ਸੀਗਾ ਅਤੇ ਚਲੋ ਬਾਕੀ ਉੱਦਾਂ ਜਾਨ 'ਤੇ ਬਚਾਅ ਹੋ ਗਿਆ ਸੀ ਜੀ।
ਨੁਕਸਾਨ ਹੋਇਆ ਹੋਣਾ ਕਾਫੀ। ਸਮਝਦੇ ਹੋ ਜਿਹੜਾ ਇਹਨਾਂ ਵੱਲੋਂ ਇਨੀਸ਼ੀਏਟਿਵ ਕੀਤਾ ਗਿਆ ਖਾਸ ਹੈ, ਕਾਫੀ ਕਾਰਗਰ ਸਾਬਤ ਹੋਏਗਾ?
जी, ये तो बहुत बढ़िया है सर। एक्चुअली इससे ऐसा है कि सामने से तो बच जाएंगे।
ਡੋਰ ਦਾ ਪਤਾ ਲੱਗ ਜਾਂਦਾ, ਬ੍ਰੇਕ ਲਗਾ ਲਓ ਫਿਰ।
हाँ जी, हाँ जी, जी।
ਤਾਂ ਬਿਲਕੁਲ ਦੇਖੋ, ਜਿਹੜੀ ਨੌਜਵਾਨਾਂ ਵੱਲੋਂ ਇੱਕ ਖਾਸ ਪਹਿਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੀਤੀ ਗਈ ਹੈ। ਜਿਹੜੇ ਸਰ ਲਗਾ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਧੀਰਜ ਗਿੱਲ ਆ। ਸਾਡੀ NGO ਨੈਨ ਗਲੋਬਲ ਫਾਊਂਡੇਸ਼ਨ, ਨੈਨ ਗਲੋਬਲ ਫਾਊਂਡੇਸ਼ਨ ਸਾਡੀ NGO, ਉਹਦੇ ਵੱਲੋਂ ਇਹ ਲੱਗ ਰਿਹਾ ਵਾ।
ਸਰ, ਆਪਾਂ ਦੇਖ ਰਹੇ ਹਾਂ ਕਿ ਜਿਹੜਾ ਇਸ ਦਾ ਜਿਹੜਾ ਫਾਇਦਾ ਹੈ ਲੋਕਾਂ ਨੂੰ ਕਾਫੀ ਹੋ ਰਿਹਾ ਹੈ ਕਿ ਜਿਸ ਤਰ੍ਹਾਂ ਹੈ ਤਾਂ ਜੁਗਾੜ, ਪਰ ਪ੍ਰੈਕਟੀਕਲੀ ਇਸ ਦਾ ਬੈਨੀਫਿਟ ਹੈ ਕਿ ਡੋਰ ਆਏ ਤੇ ਉਹਨੂੰ ਬੰਦਾ ਪਿੱਛੇ ਕਰ ਸਕਦਾ, ਬ੍ਰੇਕ ਲਗਾ ਸਕਦਾ ਹੈ।
ਸਰ ਦੇਖੋ, ਇਹਦੇ ਨਾਲ ਜਦੋਂ ਡੋਰ ਲੱਗਣੀ ਆ, ਨਾਲ ਹੀ ਪਤਾ ਲੱਗ ਜਾਣਾ ਕਿ ਡੋਰ ਆ ਗਈ ਆ। ਇਹ ਆਪਣੀ ਬ੍ਰੇਕ ਲਗਾ ਲੈਣਗੇ, ਬਚਾਅ ਹੋ ਜਾਏਗਾ ਇਹਦੇ ਨਾਲ। ਦੇਖੋ, ਸਿੱਧੀ ਜਾਨ ਬਚਦੀ ਹੈ। ਮਿਹਨਤ ਕਰ ਰਹੇ ਆ, ਇਹਨਾਂ ਦੇ ਸੱਟ ਲੱਗ ਜੇ ਤੇ ਘਰ ਦਾ ਵੀ ਨੁਕਸਾਨ ਉਹਨਾਂ ਦਾ।
ਇਹ ਲਗਾਉਣ ਦਾ ਇਹਨੂੰ ਤਰੀਕਾ ਆਪਾਂ ਦੇਖ ਰਹੇ ਹਾਂ, ਤੁਸੀਂ ਹੱਥ ਦੇ ਹੱਥ ਹੀ 5 ਮਿੰਟ ਦੇ ਵਿੱਚ ਇਹਨੂੰ ਲਗਾਤਾ ਹੈ, ਤਾਂ ਕੀ ਇਹ ਸਿਸਟਮ ਤੁਸੀਂ ਕੀਤਾ ਕਿ ਜਿਸ
ਸਰ, ਇਹ ਬਹੁਤ ਵਧੀਆ ਸਿੰਪਲ ਤਰੀਕਾ ਵਾ, ਕੋਈ ਬੰਦਾ ਖੁਦ ਵੀ ਲਗਾ ਸਕਦਾ ਇਹਨੂੰ, ਕੋਈ ਵੀ ਬੰਦਾ ਇਹਨੂੰ ਖੁਦ ਵੀ ਲਗਵਾ ਸਕਦਾ ਬੜੇ ਤਰੀਕੇ ਨਾਲ, ਬੜੀ ਵਧੀਆ ਵਾ। ਦੇਖੋ, ਉਹਦੇ ਵਿੱਚ ਨਾ ਐਂਗਲ ਬਣਾਇਆ ਵਾ, ਉਹਨਾਂ ਡੋਰ ਫਸ ਜਾਏਗੀ, ਅੱਗੇ ਨਹੀਂ ਜਾਏਗੀ। ਇੱਕ ਹੁੰਦਾ ਨਾ ਨਿਕਲ ਕੇ ਕਿਸੇ ਹੋਰ ਦੇ ਗਲ ਪੈ ਜਾਏਗੀ, ਇਹ ਕਿਤੇ ਨਹੀਂ ਜਾਏਗੀ, ਉੱਥੇ ਹੀ ਰਹਿ ਜਾਏਗੀ। ਇਹ ਉਤਰਨਗੇ ਆਰਾਮ ਨਾਲ, ਉਹਨੂੰ ਕੱਟ ਸਕਣਗੇ ਜਾਂ ਤੋੜ ਸਕਣਗੇ।
ਵੱਡਾ ਹਾਦਸਾ ਹੋਣ ਤੋਂ ਰੋਕਿਆ ਜਾ
ਬਿਲਕੁਲ ਬਿਲਕੁਲ ਸਰ, ਜਾਨ ਬਚ ਰਹੀ ਹੈ ਲੋਕਾਂ ਦੀ। ਤੁਸੀਂ ਦੇਖੋ, ਲੋਹੜੀ ਬਾਅਦ ਚੋਂ ਆਉਂਦੀ ਆ, ਚਾਈਨਾ ਡੋਰ ਜਾਂ ਕਿਲਰ ਡੋਰ ਜੋ ਵੀ ਕਹਿੰਦੇ ਉਹ ਪਹਿਲਾਂ ਆ ਜਾਂਦੀ ਆ। ਤੇ ਮੈਂ ਅਪੀਲ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਇਹ 'ਤੇ ਬੈਨ ਤੇ ਚਲੋ ਤੁਸੀਂ ਲਗਾਇਆ, ਪਰ ਇਹਨੂੰ ਫੜੋ ਵੀ।
ਸਕਦਾ। ਸਰ, ਤੁਸੀਂ ਵੀ ਨਾਲ ਇਹਨਾਂ ਦੇ ਲਗਾ ਰਹੇ ਹੋ ਤਾਰ, ਕਿੰਨਾ ਕੁ ਸਮਝਦੇ ਹੋ ਕਿ ਆਮ ਲੋਕਾਂ ਨੂੰ ਜਿਹੜੇ ਵਾਹਨ ਦੋ ਪਹੀਆ ਵਾਹਨ ਚਲਾਉਂਦੇ ਨੇ, ਉਹਨਾਂ ਨੂੰ ਇਸ ਦਾ ਫਾਇਦਾ ਮਿਲਦਾ?
ਦੇਖੋ, ਇਹ ਲਗਾਉਣਾ ਸਰ ਬਹੁਤ ਜ਼ਿਆਦਾ ਫਾਇਦਾ ਹੋਏਗਾ ਲੋਕਾਂ ਨੂੰ। ਆਪਾਂ ਸਵੇਰ ਦੀ ਘੱਟ ਤੋਂ 100 ਪਲੱਸ ਬਾਈਕ ਦੇ ਉੱਤੇ ਲਗਾ ਦਿੱਤੀ ਹੈ ਅਤੇ ਆਪਾਂ ਹੋਰ ਵੀ ਜਿੰਨੇ ਤੱਕ ਕਿਸੇ ਨੂੰ ਜ਼ਰੂਰਤ ਹੈ ਤਾਂ ਆਪਾਂ ਜ਼ਰੂਰ ਲਗਾਵਾਂਗੇ। ਔਰ ਇਹਦੇ ਨਾਲ ਬਹੁਤ ਸੇਫਟੀ ਹੈ, ਇਹਦੇ ਨਾਲ ਨੁਕਸਾਨ ਹੋਣ ਤੋਂ ਕਾਫੀ ਜ਼ਿਆਦਾ ਬਚਾਅ ਹੋਏਗਾ ਅਤੇ ਸਾਡੀ ਇਹ ਕਿ ਸੁਰੱਖਿਆ ਰਹੇ, ਲੋਕਾਂ ਨੂੰ ਕੋਈ ਨੁਕਸਾਨ ਨਾ ਕਿਸੇ ਤਰੀਕੇ ਦਾ ਹੋਵੇ ਬਸ।
ਗੱਲ ਕਰੀਏ ਤੇ ਲੋਹੜੀ ਦੇ ਤਿਉਹਾਰ ਤੇ ਨੌਜਵਾਨ ਅੱਜ ਕੱਲ੍ਹ ਜਿਹੜਾ ਚਾਈਨਾ ਡੋਰ ਦਾ ਬੜਾ ਇਸਤੇਮਾਲ ਕਰਦੇ ਨੇ, ਕਾਫੀ ਜਿਹੜੇ ਹਾਦਸੇ ਨੇ ਦੇਖਣ ਨੂੰ ਮਿਲਦੇ ਨੇ, ਉਸ ਨੂੰ ਲੈ ਕੇ ਵੀ ਤੁਸੀਂ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਹੋ ਕਿ ਜਿਹੜੀ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ, ਜਿਸ ਤਰੀਕੇ ਨਾਲ ਹਾਦਸੇ ਵੱਡੇ ਵਾਪਰਦੇ ਨੇ ਡੋਰ ਦੇ ਕਾਰਨ, ਵੱਡੇ ਵੱਡੇ ਜ਼ਖਮ ਲੋਕਾਂ ਦੇ ਅਸੀਂ ਦੇਖੇ।
ਦੇਖੋ, ਵਰਤਦੇ ਜ਼ਰੂਰ ਆ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਲੋਕਾਂ ਦਾ ਚਾਈਨਾ ਡੋਰ ਦਾ, ਲੇਕਿਨ ਲੋਕ ਹਟਦੇ ਨਹੀਂ ਆ, ਜਿੰਨਾ ਮਰਜ਼ੀ ਸਮਝਾ। ਲੇਕਿਨ ਇੰਨਾ ਅਵੇਅਰ ਹੋਣਾ ਚਾਹੀਦਾ ਕਿ ਜ਼ਿਆਦਾ ਤੋਂ ਜ਼ਿਆਦਾ ਡੋਰ ਨੂੰ ਨਾ ਯੂਜ਼ ਕਰੋ ਚਾਈਨਾ ਡੋਰ ਨੂੰ, ਅਤੇ ਇਸ ਤਰ੍ਹਾਂ ਦੇ ਨੁਕਸਾਨ ਨਾ ਹੋਣ। ਲੇਕਿਨ ਦੇਖੋ, ਬਹੁਤ ਆਏ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਕੇਸ ਹੋਇਆ ਰਹਿੰਦਾ, ਜਿੱਥੇ ਕਿ ਕਿਸੇ ਦਾ ਕੋਈ ਗਲਾ ਕੱਟ ਜਾਂਦਾ, ਕਿਤੇ ਕੰਨ, ਇਸ ਤਰ੍ਹਾਂ ਦੇ ਨੁਕਸਾਨ ਹੁੰਦੇ ਰਹਿੰਦੇ। ਸੋ ਇਸ ਤੋਂ ਬਚਾਅ ਕਰਨ ਵਾਸਤੇ ਹੀ ਇਹ ਆਪਾਂ ਚੀਜ਼ਾਂ ਲਗਾ ਰਹੇ ਹਾਂ।
ਕਿੰਨੀ ਵਾਹਨਾਂ ਤੇ ਤੁਸੀਂ ਹੁਣ ਤੱਕ ਲਗਾ ਚੁੱਕੇ ਹੋ ਤੇ ਅੱਗੇ ਲੋਹੜੀ ਦੇ ਤਿਉਹਾਰ ਤੱਕ ਲਗਾਤਾਰ ਤੁਹਾਡਾ ਸਿਲਸਿਲਾ ਜਾਰੀ ਰਹੇਗਾ ਜੀ?
ਦੇਖੋ, ਸਾਡਾ ਤਾਂ ਕਾਫੀ ਹੈ ਕਿ ਆਪਾਂ 2-3 ਹਜ਼ਾਰ ਲਗਾ ਦਈਏ। ਦੇਖੋ, ਹਜੇ ਤਾਂ ਆਪਾਂ 100-200 ਤੱਕ ਹੀ ਸੁਬਾਹ ਦੇ ਲਗਾਏ ਆ, ਲੇਕਿਨ ਸਾਡਾ ਹੈਗਾ ਕਿ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਵੀ ਹੋਏਗਾ ਬਚਾਅ ਹੋ ਜਾਏ ਲੋਕਾਂ ਦਾ, ਲਗਾਵਾਂਗੇ ਜਿੰਨਾ ਵੀ ਹੋ ਸਕੇਗਾ ਜੀ।
ਤਾਂ ਬਿਲਕੁਲ ਦੇਖੋ, ਨੌਜਵਾਨਾਂ ਦਾ ਇੱਕ ਖਾਸ ਉਪਰਾਲਾ, ਵੱਖਰਾ ਉਪਰਾਲਾ ਜੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਗੁਜਰਾਤ ਦੇ ਵਿੱਚ ਸਭ ਤੋਂ ਪਹਿਲੇ ਇਹਨਾਂ ਨੇ ਇਹ ਦੇਖਿਆ, ਤਾਂ ਜਿੱਥੇ ਇਹਨਾਂ ਨੇ ਦੇਖਿਆ ਕਿ ਜਿਹੜਾ ਇਹ ਡੋਰ ਦੇ ਉਹ ਬਚਾਅ ਇਸ ਜਿਹੜਾ ਇੱਕ ਜੁਗਾੜ ਤਾਰ, ਲੋਹੇ ਦੀ ਤਾਰ ਨੂੰ ਲੈ ਕੇ ਉਸ ਦੇ ਉੱਪਰ ਐਕਟਿਵਾ ਦੇ ਉੱਪਰ ਜਾਂ ਬਾਈਕ ਦੇ ਉੱਪਰ ਤੁਸੀਂ ਲਗਾ ਦਿਓ ਤੇ ਉਸ ਤੋਂ ਬਾਅਦ ਜਿਹੜਾ ਡੋਰ ਜਦੋਂ ਸਾਹਮਣੇ ਆਉਂਦੀ ਹੈ ਤਾਂ ਚਲਾਉਣ ਵਾਲੇ ਨੂੰ ਪਤਾ ਲੱਗ ਜਾਂਦਾ, ਤਾਂ ਬ੍ਰੇਕ ਲਗਾ ਕੇ ਉਹ ਆਪਣੇ ਆਪ ਨੂੰ ਡੋਰ ਤੋਂ ਜ਼ਖਮੀ ਹੋਣ ਤੋਂ ਜਿਹੜਾ ਉਹ ਬਚਾ ਸਕਦਾ। ਕਾਫੀ ਵਧੀਆ ਉਪਰਾਲਾ ਹੈ। ਤੁਸੀਂ ਘਰ ਦੇ ਵਿੱਚ ਵੀ ਇਹਨੂੰ ਕਰ ਸਕਦੇ ਹੋ, ਆਪਣੇ ਸ਼ਹਿਰ ਦੇ ਵਿੱਚ ਵੀ ਕਰ ਸਕਦੇ ਹੋ, ਚਾਹੇ ਕਿਸੇ ਵੀ ਸ਼ਹਿਰ ਦੇ ਵਿੱਚ ਹੋ। ਕਾਫੀ ਸਸਤਾ ਜਿਹਾ ਜਿਹੜਾ ਜੁਗਾੜ ਹੈ, ਪਰ ਇਸ ਦੇ ਨਾਲ ਜਿਹੜਾ ਇੱਕ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਉਹ ਹੋ ਸਕਦਾ ਹੈ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news ਅੰਮ੍ਰਿਤਸਰ।